ਤੇ ਸੋਚਿਆ ਨਹੀਂ ਕਿਤੇ ਹੋਰ ਕੰਸਲਟੈਂਟਸ ਕੋਲ ਸਲਾਹ ਲੈ ਲਈਏ?
ਨਹੀਂ, ਪਹਿਲਾਂ ਮੈਂ ਅੰਮ੍ਰਿਤਸਰ ਗਿਆ, ਵਿਜ਼ਿਟ ਕੀਤਾ ਹੈ ਉੱਥੇ, ਬਟ ਉੱਥੇ ਇੰਟਰਸਟ ਜਿਹਾ ਨਹੀਂ ਆਇਆ ਤੇ ਫਿਰ ਮੈਂ ਸੋਸ਼ਲ ਮੀਡੀਆ ਤੇ ਸਰਚ ਕੀਤਾ, ਤੁਹਾਡਾ ਕਾਫੀ ਵੀਜ਼ਾ ਸਕਸੈਸ ਰੇਟ ਚੱਲਣ ਦੀ।
ਅੱਛਾ। ਠੀਕ ਹੈ ਜੀ।
ਫਿਰ ਮੈਂ ਗੱਲ ਕੀਤੀ ਤੇ ਫਿਰ ਮਤਲਬ ਇੱਥੇ ਆ ਗਈ।
ਬੜੀ ਵਧੀਆ ਗੱਲ ਹੈ, ਇਹਨਾਂ ਦੇ ਫਰੈਂਡ ਉਸ ਕਾਲਜ 'ਚ ਪੜ੍ਹਦੇ ਆ, ਉਹਨਾਂ ਨੇ ਤੁਹਾਨੂੰ ਉਸ ਕਾਲਜ ਬਾਰੇ ਦੱਸਿਆ।
ਹਾਂਜੀ।
ਨਹੀਂ ਤਾਂ ਦੇਖੋ, ਜੇ ਇਹਨਾਂ ਦਾ ਉੱਥੇ ਮਾੜਾ ਐਕਸਪੀਰੀਅੰਸ ਰਵੇ ਇਹਦੇ ਦੋਸਤ ਦਾ, ਇਹ ਕਦੀ ਨਹੀਂ ਕਹੂਗਾ ਇਹਦਾ ਫਰੈਂਡ ਕਿ ਤੂੰ ਇਸ ਕਾਲਜ ਆ। ਸੋ ਜਿਹੜੇ ਬੱਚੇ ਉੱਥੇ ਫਸੇ ਹੋਏ ਆ, ਉਹਨਾਂ ਦਾ ਟਾਈਮ 'ਚ ਉਸ ਟਾਈਮ ਆਪਾਂ ਆਪਣੀ ਲਿਸਟ 'ਚੋਂ ਬਲੈਕ ਲਿਸਟ ਕਰਤੇ ਸੀ, ਆਹ ਕਾਲਜ ਜ਼ਿੰਦਗੀ 'ਚ ਨਹੀਂ ਕਰਨੇ। ਤੇ ਪੈਸੇ ਪੂਸੇ ਵਧੀਆ ਕਮਾ ਰਿਹਾ?
ਹਾਂਜੀ।
ਕੰਮ ਕਰ ਰਿਹਾ?
ਹਾਂਜੀ।
ਕਿੰਨੇ ਕੁ ਪੈਸੇ ਕਮਾ ਰਿਹਾ?
ਮਤਲਬ 1 ਲੱਖ ਅਪਰੋਕਸ ਕਮਾਉਂਦਾ।
ਕਮਾਉਂਦਾ ਪਿਆ ਕਿ ਬਚ ਜਾਂਦਾ ਇਹਨਾਂ?
ਹਾਂਜੀ, ਬਚ ਜਾਂਦਾ ਕਹਿੰਦਾ ਮਤਲਬ।
ਜਿਨ੍ਹਾਂ ਦੇ ਗੈਪ ਹੈਗੇ ਆ, ਨੰਬਰ ਘੱਟ ਹੈ, ਬਜਟ ਘੱਟ ਹੈਗੇ ਆ, ਇਹ ਸਾਈਪਰਸ ਚ ਆਓ। ਅਮਨਦੀਪ ਸਿੰਘ ਜੀ, ਆ ਜਾਓ ਜੀ ਅਮਨਦੀਪ। ਓਕੇ, ਕਿਹੜੀ ਜਗ੍ਹਾ ਤੋਂ ਆਏ ਹੋ?
ਗੁਰਦਾਸਪੁਰ।
ਗੁਰਦਾਸਪੁਰ ਤੋਂ ਆਏ ਹੋ। ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀ, ਸਾਈਪਰਸ ਦਾ ਤੁਹਾਡਾ ਵੀਜ਼ਾ ਲੱਗ ਗਿਆ ਜੀ।
Thank you. Thank you.
ਤੇ ਅਮਨ, ਉਹ ਵੀਜ਼ਾ ਬਾਰੇ ਕਿੱਦਾਂ ਪਤਾ ਲੱਗਾ? ਪਹਿਲਾਂ ਕੋਈ refusal ਲੱਗੀ ਤੁਹਾਡੀ ਕਿ ਸਿੱਧਾ ਇੱਥੇ ਆਏ?
Social ਨਹੀਂ ਨਹੀਂ, ਸਿੱਧੇ ਇੱਥੇ।
ਸਿੱਧਾ ਇੱਥੇ ਆਏ।
ਹਾਂਜੀ।
ਸੋਸ਼ਲ ਮੀਡੀਆ ਦੇਖ ਕੇ ਆਏ?
ਹਾਂਜੀ।
ਤੇ ਸੋਚਿਆ ਨਹੀਂ ਕਿਤੇ ਹੋਰ ਕੰਸਲਟੈਂਟਸ ਕੋਲ ਸਲਾਹ ਲੈ ਲਈਏ?
ਨਹੀਂ, ਪਹਿਲਾਂ ਮੈਂ ਅੰਮ੍ਰਿਤਸਰ ਗਿਆ, ਵਿਜ਼ਿਟ ਕੀਤਾ ਹੈ ਉੱਥੇ, ਬਟ ਉੱਥੇ ਇੰਟਰਸਟ ਜਿਹਾ ਨਹੀਂ ਆਇਆ ਤੇ ਫਿਰ ਮੈਂ ਸੋਸ਼ਲ ਮੀਡੀਆ ਤੇ ਸਰਚ ਕੀਤਾ, ਤੁਹਾਡਾ ਕਾਫੀ ਵੀਜ਼ਾ ਸਕਸੈਸ ਰੇਟ ਚੱਲਣ ਦੀ।
ਅੱਛਾ। ਠੀਕ ਹੈ ਜੀ।
ਫਿਰ ਮੈਂ ਗੱਲ ਕੀਤੀ ਤੇ ਫਿਰ ਮਤਲਬ ਇੱਥੇ ਆ ਗਈ, ਇੱਥੇ ਵਿਜ਼ਿਟ ਕਰ ਲਈ।
ਤੇ ਅਪਲਾਈ ਨਹੀਂ ਕੀਤਾ ਉੱਥੇ, ਜਸਟ ਸਲਾਹ ਹੀ ਲਈ ਸੀ ਅੰਮ੍ਰਿਤਸਰ?
ਨਹੀਂ ਨਹੀਂ, ਉੱਥੇ ਬਸ ਮੈਂ ਵੈਸੇ ਟਰਾਈ ਕਰਨ ਗਿਆ।
ਤੇ ਉੱਥੇ ਵਿਸ਼ਵਾਸ ਨਹੀਂ ਹੋਇਆ ਤੁਹਾਨੂੰ?
ਨਹੀਂ।
ਠੀਕ ਹੈ।
ਹਾਂਜੀ।
ਤੇ ਕੀ ਅਮਨ, ਕੀ ਸਰਚ ਕੀਤਾ ਆਪਣੇ ਲੈਵਲ ਤੇ ਸਾਈਪਰਸ ਬਾਰੇ, ਬੱਚਿਆਂ ਨੂੰ ਦੱਸੋ।
ਮੈਂ ਗਲੋਬਲ ਕਾਲਜ ਬਾਰੇ ਸਰਚ ਕੀਤਾ ਸੀ, ਕਾਫੀ ਵਧੀਆ ਹੈ ਤੇ ਉੱਥੋਂ ਦੇ ਟੀਚਰ ਟੂਚਰ ਕਾਫੀ ਵਧੀਆ ਮਤਲਬ।
ਕੀ ਕੀਤਾ? ਕੀ ਵਧੀਆ ਸੀਗਾ? ਤੁਹਾਡੀ ਗੱਲ ਹੋਈ ਉਹਨਾਂ ਨਾਲ ਕਿ ਕਿਸੇ ਕੋਲ ਪਤਾ ਕੀਤਾ?
ਉੱਥੇ ਮਤਲਬ ਮੇਰੇ ਉੱਥੇ ਮੇਰਾ ਇੱਕ ਨੇਬਰ ਆ, ਉਹਨੇ ਮੈਨੂੰ ਦੱਸਿਆ ਸੀ, ਉਹ ਵੀ ਉੱਥੇ ਹੀ।
ਸਾਈਪਰਸ ਹੀ ਉਹ?
ਹਾਂਜੀ, ਉਸੇ ਕੋਲ।
ਤੁਹਾਡੇ ਫਰੈਂਡ ਹੀ ਹੈਗੇ?
ਹਾਂਜੀ।
ਠੀਕ ਹੈ, ਵੈਰੀ ਗੁੱਡ।
ਹਾਂਜੀ।
ਸੋ ਜੀ ਬੜੀ ਵਧੀਆ ਗੱਲ ਹੈ, ਇਹਨਾਂ ਦੇ ਫਰੈਂਡ ਉਸ ਕਾਲਜ 'ਚ ਪੜ੍ਹਦੇ ਆ, ਉਹਨਾਂ ਨੇ ਤੁਹਾਨੂੰ ਉਸ ਕਾਲਜ ਬਾਰੇ ਦੱਸਿਆ।
ਹਾਂਜੀ।
ਨਹੀਂ ਤਾਂ ਦੇਖੋ, ਜੇ ਇਹਨਾਂ ਦਾ ਉੱਥੇ ਮਾੜਾ ਐਕਸਪੀਰੀਅੰਸ ਰਵੇ ਇਹਦੇ ਦੋਸਤ ਦਾ, ਇਹ ਕਦੀ ਨਹੀਂ ਕਹੂਗਾ ਇਹਦਾ ਫਰੈਂਡ ਕਿ ਤੂੰ ਇਸ ਕਾਲਜ ਆ, ਕਿਉਂਕਿ ਉੱਥੇ ਹੋਰ ਕਾਲਜਸ ਵੀ ਹੈਗੇ ਆ। ਉਹੀ ਕਹੂਗਾ ਕਿ ਨਹੀਂ ਯਾਰ, ਮੈਂ ਤਾਂ ਇੱਥੇ ਫਸ ਗਿਆ, ਤੂੰ ਨਾ ਆ ਕੇ ਫਸ ਜੀਂ। ਤੇ ਇਹਨਾਂ ਤੋਂ ਪਹਿਲਾਂ ਵੀ ਤੁਹਾਡੇ ਸਾਹਮਣੇ ਭੁਵਨੇਸ਼ਵਰ ਨੇ ਵੀ ਦੱਸਿਆ, ਜਿਹੜੇ ਤੋਂ ਪਹਿਲਾਂ ਸਟੂਡੈਂਟ ਆਇਆ, ਕਿ ਇਹਨਾਂ ਦੇ ਫਰੈਂਡਸ ਆ ਆਲਰੇਡੀ ਸਾਈਪਰਸ ਚ ਕਿਸੇ ਹੋਰ ਕਾਲਜਾਂ 'ਚ ਪੜ੍ਹਦੇ ਪਏ ਆ, ਪਰ ਉਹਨੇ ਗਾਈਡ ਕੀਤਾ ਗਲੋਬਲ ਕਾਲਜ ਆ। ਇਹ ਸੈਕਿੰਡ ਸਟੂਡੈਂਟ ਆ ਜਿਹਨੇ ਕਿਹਾ ਕਿ ਮੇਰਾ ਫਰੈਂਡ ਗਲੋਬਲ ਕਾਲਜ ਪੜ੍ਹਦਾ ਤੇ ਉਹਨੇ ਕਿਹਾ ਕਿ ਇਹ ਕਾਲਜ ਆ, ਇਹ ਬੈਸਟ ਕਾਲਜ ਹੈਗਾ। ਸੋ ਮੈਂ ਤੁਹਾਨੂੰ ਫੇਰ ਕਹੂੰਗਾ, ਜਿਹੜੇ ਵੀ ਕਾਲਜ ਆਪਾਂ ਭੇਜਦੇ ਪਏ ਆ, ਇਸ ਤੋਂ ਇਲਾਵਾ ਵੀ ਸਾਡੇ ਕੋਲ ਕਾਲਜਸ ਹੈਗੇ ਆ, ਉਹੀ ਕਾਲਜ ਭੇਜਾਂਗੇ ਜਿਨ੍ਹਾਂ ਕਾਲਜਾਂ ਦੇ ਵਿੱਚ ਅੱਜ ਨਹੀਂ, ਅੱਜ ਤੋਂ 12-12 ਸਾਲ ਪਹਿਲਾਂ ਆਪਾਂ ਜਾ ਕੇ ਚੈੱਕ ਕਰ ਚੁੱਕੇ ਹੋਏ ਆ, ਉਹਨਾਂ ਮੁਲਕਾਂ 'ਚ ਜਾ ਚੁੱਕੇ ਹੋਏ ਆ। ਇਹ ਕੱਲੇ ਕੱਲੇ ਕਾਲਜ ਮੈਂ ਦੇਖ ਚੁੱਕਾ ਹੋਇਆ, ਕਿਹੜੇ ਮਾੜੇ, ਕਿਹੜੇ ਉੱਥੇ ਦੇ ਬੱਚਿਆਂ ਕੋਲੋਂ ਰਿਵਿਊ ਲਏ ਹੋਏ ਆ। ਸੋ ਜਿਹੜੇ ਬੱਚੇ ਉੱਥੇ ਫਸੇ ਹੋਏ ਆ, ਉਹਨਾਂ ਟਾਈਮ 'ਚ ਉਸ ਟਾਈਮ ਆਪਾਂ ਆਪਣੀ ਲਿਸਟ 'ਚੋਂ ਬਲੈਕ ਲਿਸਟ ਕਰਤੇ ਸੀ, ਆਹ ਕਾਲਜ ਜ਼ਿੰਦਗੀ 'ਚ ਨਹੀਂ ਕਰਨੇ, ਇਹ ਭਾਵੇਂ ਜਿੰਨੀ ਮਰਜ਼ੀ ਕਮਿਸ਼ਨਾਂ ਦੇਣ, ਜਿੰਨਾ ਮਰਜ਼ੀ ਬੱਚਾ ਕਹੇ ਵੀ ਆਹ ਕਾਲਜ ਜਾਣਾ, ਪਰ ਸਾਨੂੰ ਪਤਾ ਅੱਜ ਇਹ ਜਿਹੜੇ ਵੀ ਕਾਲਜ ਮੈਂ ਕਰਦਾ ਪਿਆ, ਭਾਵੇਂ ਗਿਣੇ ਚੁਣੇ ਕਰਦਾ ਪਿਆ, ਇਹ ਬੈਸਟ ਕਾਲਜ ਹੈਗੇ ਆ। ਇੱਥੇ ਜਾ ਕੇ ਉਹ ਕਾਲਜ ਨਹੀਂ ਜਿੱਥੇ ਕੱਲ੍ਹ ਨੂੰ ਬੱਚਾ ਸਾਨੂੰ ਜਾ ਕੇ ਬਦਦੁਆਵਾਂ ਦਊਗਾ, ਗਾਲਾਂ ਕੱਢੂਗਾ ਕਿ ਨਹੀਂ ਮਾੜੇ ਕਾਲਜ ਆ ਚੁੱਕੇ ਆ। ਸੋ ਇਹ ਬੈਸਟ ਕਾਲਜ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਬੱਚੇ ਕਹਿ ਰਹੇ ਆ, ਇਹਨਾਂ ਦੇ ਯਾਰ ਦੋਸਤ ਕਹਿ ਰਹੇ ਆ, ਇਹਨਾਂ ਦੇ ਰਿਸ਼ਤੇਦਾਰ ਕਹਿ ਰਹੇ ਆ, ਜਿਹੜੇ ਆਲਰੇਡੀ ਉਹਨਾਂ ਮੁਲਕਾਂ 'ਚ ਰਹਿ ਰਹੇ ਆ। ਤੇ ਹੋਰ ਕੀ ਤੁਹਾਡਾ ਦੋਸਤ ਕਹਿੰਦਾ ਜੀ ਕਾਲਜ ਬਾਰੇ?
ਕਾਲਜ ਬਾਰੇ ਮਤਲਬ ਕਾਫੀ ਕਹਿੰਦਾ ਵਧੀਆ, ਨਾਲ ਇੱਥੇ ਵਰਕ ਵੁਰਕ ਕਾਫੀ ਵਧੀਆ ਆ, ਨਾਲ ਪੈਸੇ ਮਤਲਬ ਇਨਕਮ ਵਧੀਆ ਜਨਰੇਟ ਹੋ ਜਾਂਦੀ ਇੱਥੇ।
ਤੇ ਉਹ ਕਿੰਨਾ ਟਾਈਮ ਹੋ ਗਿਆ ਤੁਹਾਡੇ ਫਰੈਂਡ ਨੂੰ ਉੱਥੇ?
ਉਹਨੂੰ ਮਤਲਬ 1 ਈਅਰ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਤੇ ਪੈਸੇ ਪੂਸੇ ਵਧੀਆ ਕਮਾ ਰਿਹਾ?
ਹਾਂਜੀ।
ਕੰਮ ਕਰ ਰਿਹਾ?
ਹਾਂਜੀ।
ਕਿੰਨੇ ਕੁ ਪੈਸੇ ਕਮਾ ਰਿਹਾ?
ਮਤਲਬ 1 ਲੱਖ ਅਪਰੋਕਸ ਕਮਾਉਂਦਾ।
ਕਮਾਉਂਦਾ ਪਿਆ ਕਿ ਬਚ ਜਾਂਦਾ ਇਹਨਾਂ?
ਹਾਂਜੀ, ਬਚ ਜਾਂਦਾ ਜਾਂਦਾ ਮਤਲਬ ਕੱਢ ਕੁੱਢ ਕੇ।
ਕਮਾਉਂਦਾ ਵੱਧ ਹੀ ਪਿਆ ਫਿਰ?
ਹਾਂਜੀ।
ਇੱਥੇ ਭੇਜਦਾ ਪੇਰੈਂਟਸ ਨੂੰ?
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ, ਸੋਰੀ, ਗੁਰਦਾਸਪੁਰ ਤੋਂ?
ਮੈਂ ਗੁਰਦਾਸਪੁਰ।
ਉਹ ਕਿੱਥੇ ਦਾ, ਗੁਰਦਾਸਪੁਰ ਦਾ ਹੀ ਹੈ?
ਹਾਂਜੀ, ਉਹ ਮਤਲਬ ਲਾਗੇ ਹੀ ਨੇਬਰ ਹੀ ਹੈ।
ਨੇਬਰ ਹੀ ਹੈ।
ਹਾਂਜੀ।
ਰੈਗੂਲਰ ਗੱਲ ਹੁੰਦੀ ਉਹਦੇ ਨਾਲ?
ਨਹੀਂ, ਕਾਲ ਹੁੰਦੀ ਹਫ਼ਤੇ ਕੁ ਬਾਅਦ।
ਠੀਕ ਹੈ।
ਜਿੱਦਾਂ ਮਤਲਬ ਕਹਿੰਦਾ ਕੰਮ ਕੁਮ ਕਾਫੀ ਵਧੀਆ ਇੱਥੇ, ਕਾਲਜ ਵੀ ਵਧੀਆ ਆ। ਹਾਂਜੀ।
ਅੱਛਾ, ਇੱਕ ਅਮਨ ਚੀਜ਼ ਦੱਸੋ, ਜਿਹੜੀ ਮੈਂ ਹਰ ਵੀਡੀਓ 'ਚ ਕਹਿ ਰਿਹਾ ਕਿ ਸਾਈਪਰਸ ਸ਼ੈਨੀਗਨ ਦੇ ਵਿੱਚ ਆ ਰਿਹਾ, ਤੇ ਇਹਦੇ ਬਾਰੇ ਤੁਸੀਂ ਆਪਣੇ ਦੋਸਤ ਨੂੰ ਪੁੱਛਿਆ ਕਿ ਇਹ ਗੱਲਾਂ ਹੀ ਹੈ ਕਿ ਵਾਕਈ ਸ਼ੈਨੀਗਨ 'ਚ ਆ ਰਿਹਾ?
ਹਾਂਜੀ। ਨਹੀਂ, ਕਹਿੰਦਾ ਆ ਰਿਹਾ।
ਕੀ ਕਹਿੰਦਾ ਉਹ?
ਕਹਿੰਦਾ ਆ ਜਾਣਾ, ਮਤਲਬ ਸ਼ਾਇਦ ਮਤਲਬ ਲਾਸਟ ਤੱਕ ਆ ਗਿਆ ਲਾਸਟ ਹਾਂਜੀ।
ਲਾਸਟ ਤੱਕ। ਤੇ ਤੁਸੀਂ ਵੀ ਕੀਤਾ ਨੈਟ ਤੇ ਚੈੱਕ ਇਹਦੇ ਬਾਰੇ?
ਹਾਂਜੀ।
ਕੀ ਚੈੱਕ ਕੀਤਾ ਇੱਥੇ?
ਮਤਲਬ ਇਹੋ ਕੀਤਾ ਸੀ ਤੇ ਉਹਨਾਂ ਨੇ ਪ੍ਰੈਜ਼ੀਡੈਂਟ ਨੇ ਵੀ ਕਿਹਾ ਇਹ ਗੱਲ।
ਠੀਕ ਹੈ। ਸੋ ਜੀ ਬਿਲਕੁਲ ਜਿੱਦਾਂ ਕਿ ਅਮਨ ਨੇ ਦੱਸਿਆ ਕਿ ਇਹਦੇ ਫਰੈਂਡਸ ਜਿਹੜੇ ਉੱਥੇ ਆਲਰੇਡੀ ਰਹਿ ਰਿਹਾ, ਉੱਥੇ ਕਾਲਜ, ਜਿਹੜੇ ਕਾਲਜ ਚੱਲਾ ਆਲਰੇਡੀ ਉੱਥੇ ਪੜ੍ਹਦਾ ਪਿਆ, ਤੇ ਉਹਦੇ ਰਿਵਿਊ ਤੁਸੀਂ ਸੁਣ ਹੀ ਲਿਆ ਕਿ ਵਧੀਆ ਕਾਲਜ ਹੈ, ਕੰਮ ਵੀ ਵਧੀਆ, ਖਰਚਾ ਕੱਢ ਕੇ ਲੱਖ ਰੁਪਇਆ ਜੋੜੀ ਵੀ ਜਾਂਦਾ ਪਿਆ। ਸ਼ੈਨੀਗਨ ਦੇ ਵਿੱਚ ਇਹਦੇ ਦੋਸਤ ਨੇ ਕਿ ਉੱਥੇ ਆ ਰਿਹਾ, ਤੇ ਮੈਨੂੰ ਨਹੀਂ ਲੱਗਦਾ ਅੱਜ ਦੀ ਡੇਟ ਦੇ ਵਿੱਚ ਇਸ ਤੋਂ ਕੋਈ ਵਧੀਆ ਮੁਲਕ ਹੈਗਾ। ਮੈਂ ਫੇਰ ਕਹੂੰਗਾ, ਬਜਟ ਘੱਟ ਵਾਲੇ ਬੱਚੇ, ਨੰਬਰ ਘੱਟ ਵਾਲੇ ਬੱਚੇ, ਗੈਪ ਜਿਨ੍ਹਾਂ ਦੇ 15-15 ਸਾਲ ਦੇ ਪੈ ਗਏ ਆ, ਇਹ ਬੈਸਟ ਕੰਟਰੀ ਹੈ। ਇਹ ਕੋਵਿਡ ਦੇ ਟਾਈਮ ਤੋਂ ਬਾਅਦ ਨਾ ਮੇਰੇ ਹਿਸਾਬ ਨਾਲ ਸਾਲ 2 ਸਾਲ ਇਹ ਮੁਲਕ ਕੰਟਰੀ ਬੰਦ ਰਹੀ ਸੀ। ਬੰਦ ਮਤਲਬ ਇੱਥੇ ਵੀਜ਼ੇ ਸਭ ਤੋਂ ਲੇਟ ਖੁੱਲੇ ਸੀਗੇ, ਤੇ ਉਦੋਂ ਬੱਚੇ ਤਰਸਦੇ ਸੀਗੇ। ਮੈਨੂੰ ਯਾਦ ਆ ਉਦੋਂ ਬੱਚੇ ਕਹਿੰਦੇ ਸੀ, ਭਾਜੀ 2 ਲੱਖ 3 ਲੱਖ ਐਕਸਟਰਾ ਲੈ ਲਓ, ਸਾਨੂੰ ਸਾਈਪਰਸ ਭੇਜ ਦਿਓ। ਮੈਂ ਦੇਖਦਾ ਕਿ ਜਦੋਂ ਵੀਜ਼ੇ ਈਜ਼ੀ ਲੱਗਦੇ ਨਾ, ਆਪਾਂ ਨੂੰ ਉਸ ਚੀਜ਼ ਦੀ ਕਦਰ, ਜਦੋਂ ਚੀਜ਼ ਤੁਹਾਨੂੰ ਕੋਈ ਈਜ਼ੀ ਮਿਲ ਜਾਵੇ ਨਾ, ਬੰਦੇ ਨੂੰ ਉਹਦੀ ਕਦਰ ਨਹੀਂ ਹੁੰਦੀ। ਅੱਜ ਇਹ ਉਹੀ ਕੰਟਰੀ ਹੈ ਜਿਹੜੇ ਵੀਜ਼ੇ ਲੱਗਦੇ ਪਏ ਤੇ ਲੋਕ ਇਹਦੀ ਕਦਰ ਨਹੀਂ ਕਰਦੇ ਪਏ। ਜਦੋਂ ਇਹ ਬੰਦ ਹੋ ਗਏ, ਇਹੀ ਗੱਲ ਜੋ ਮੈਂ 2012-13 ਦੀ ਗੱਲ ਹੈ, ਜਦੋਂ ਇੰਗਲੈਂਡ ਬਹੁਤ ਬੱਚਾ ਗਿਆ, ਬੜੇ ਵੀਜ਼ੇ ਲੱਗਦੇ ਸੀ, ਉਦੋਂ ਲੋਕਾਂ ਨੂੰ ਕਹੋ ਨਾ ਇੰਗਲੈਂਡ ਚਲ ਜਾਓ, ਨਹੀਂ ਭਾਜੀ ਉੱਥੇ ਤੇ ਜਣਾ ਖਣਾ ਜਾਈ ਜਾਂਦਾ, ਉੱਥੇ ਬੱਚੇ ਪੁੱਲਾਂ ਥੱਲੇ ਸੌਂਦੇ, ਇਹ ਬੜੀ। ਮੁੜ ਕੇ ਸਾਲ 2-3 ਸਾਲਾਂ ਇੰਗਲੈਂਡ ਬੰਦ ਰਿਹਾ, 20-20 ਲੱਖ ਰੁਪਏ ਚੱਕੀ ਫਿਰਦੇ ਸੀ ਕਿ ਬੱਚੇ ਸਾਨੂੰ ਇੰਗਲੈਂਡ ਭੇਜ ਦਿਓ। ਸੋ ਮਤਲਬ ਉਹੀ ਗੱਲ ਹੈ, ਜਦੋਂ ਵੀਜ਼ੇ ਲੱਗਦੇ ਪਏ ਆਪਾਂ ਕਦਰ ਨਹੀਂ ਕਰਨੀ, ਜਦੋਂ ਸਖਤੀ ਹੋ ਗਈ ਫਿਰ ਤੁਸੀਂ ਐਕਸਟਰਾ ਪੈਸੇ ਦੇਣ ਨੂੰ ਵੀ ਤਿਆਰ ਹੋਏ ਨਾ। ਸੋ ਬੈਨੀਫਿਟ ਚੱਕ ਲਓ, ਇਹਦਾ ਫਾਇਦਾ ਚੱਕ ਲਓ। ਬਾਕੀ ਜਦੋਂ ਸ਼ੈਨੀਗਨ ਚ ਆ ਗਿਆ, ਤੁਸੀਂ ਲੋਕਾਂ ਨੇ ਮੁੜ ਕੇ ਪਛਤਾਣਾ ਹੈ ਤੇ ਤੁਸੀਂ ਉਹਨਾਂ ਵੱਲ ਬੱਚਿਆਂ ਨੂੰ ਦੇਖਣਾ ਜਿਹੜੇ ਆਲਰੇਡੀ ਉੱਥੇ ਜਾ ਚੁੱਕੇ ਹੋਏ ਆ। ਸੋ ਜਿਨ੍ਹਾਂ ਦੇ ਗੈਪ ਹੈਗੇ ਆ, ਨੰਬਰ ਘੱਟ ਹੈ, ਬਜਟ ਘੱਟ ਹੈਗੇ ਆ, ਇਹ ਸਾਈਪਰਸ ਚ ਆਓ ਤੇ ਜਲਦੀ ਤੋਂ ਜਲਦੀ ਆਪਣੇ ਪੇਰੈਂਟਸ ਨਾਲ ਪਹੁੰਚੋ, ਇਹਨਾਂ ਬੱਚਿਆਂ ਵੀਜ਼ੇ ਲਓ ਸਾਈਪਰਸ ਦੇ ਜੀ। ਬਹੁਤ ਬਹੁਤ ਧੰਨਵਾਦ। ਕੰਗ੍ਰੈਚੁਲੇਸ਼ਨ। ਠੀਕ ਹੈ, ਕੰਗ੍ਰੈਚੁਲੇਸ਼ਨ, thank you.